ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਕੀ ਮਾਮਲਾ ਜਿਹੜਾ ਅੱਜ ਮੀਟਿੰਗ ਰੱਖੀ ਹੈ?
ਮੀਟਿੰਗ ਸਰ ਇਸ ਤਰ੍ਹਾਂ ਹੈਗਾ, ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਹੀ ਜਿਹੜਾ ਹੈਗਾ ਗਾ ਸਾਡੀ ਜਥੇਬੰਦੀ ਹੈ ਜਿਹੜੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੂਰੀ ਸਰਗਰਮੀ ਨਾਲ ਕੰਮ ਕਰ ਰਹੀ ਹੈ। ਪਰ ਸਾਡਾ ਇੱਕ ਮੁੱਦਾ ਹੈਗਾ ਜਿਹੜਾ ਪਿਛਲੀ ਵਾਰ ਕਈ ਵਾਰੀ ਆਪਣੇ ਜੋ ਖੇਤੀਬਾੜੀ ਮੰਤਰੀ ਆ ਗੁਰਮੀਤ ਖੁੱਡੀਆਂ ਜੀ, ਅਸੀਂ ਉਹਨਾਂ ਨੂੰ ਵੀ ਮਿਲੇ ਆ, ਪਰ ਜੋ ਇਹ ਅੰਨ੍ਹੀ ਤੇ ਗੂੰਗੀ ਬੋਲੀ ਸਰਕਾਰ ਹੈ, ਕੋਈ ਵੀ ਭਾਵੇਂ ਕਿਸਾਨਾਂ ਦੀਆਂ ਮੰਗਾਂ, ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹਾਂ ਔਰ ਕਿਸਾਨੀ ਦੇ ਨਾਲ ਜਿਹੜਾ ਧੰਦਾ ਇਹ ਜੁੜਿਆ ਹੋਇਆ, ਸਹਾਇਕ ਧੰਦੇ ਵਜੋਂ ਧੰਦਾ ਜਿਹੜਾ ਦੁੱਧ ਦਾ ਕਾਰੋਬਾਰ ਹੈ ਇਹ ਅਪਣਾਇਆ ਹੋਇਆ ਹੈਗਾ ਸਾਰੇ ਸਾਡੇ ਦੋਧੀ ਵੀਰਾਂ ਨੇ, ਡੇਅਰੀ ਵਾਲੇ ਵੀਰਾਂ ਨੇ। ਦਿੱਕਤ ਇਹਦੇ 'ਚ ਇਸ ਤਰ੍ਹਾਂ ਹੈਗਾ ਜੀ, ਜਿਵੇਂ ਅਸੀਂ ਖੁੱਲ੍ਹੇ ਦੁੱਧ ਦਾ ਕਾਰੋਬਾਰ ਕਰਦੇ ਹਾਂ, ਤੁਸੀਂ ਆਪਾਂ ਆਮ ਹੀ ਦੇਖ ਸਕਦੇ ਹਾਂ ਵੀ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ, ਭਾਵੇਂ ਸੈਂਟਰ ਦੀ ਸਰਕਾਰ ਆ ਭਾਵੇਂ ਪੰਜਾਬ ਸਰਕਾਰ ਆ, ਇਹ ਕਾਰਪੋਰੇਟ ਅਦਾਰਿਆਂ ਦਾ ਪੱਖ ਪੂਰਦੀਆਂ। ਹੁਣ ਤੁਸੀਂ ਵੇਖੋ ਪੈਕਟਾਂ ਦੇ ਵਿੱਚ ਦੁੱਧ ਆਉਂਦਾ ਗਾ, ਜਿਹੜਾ ਥੈਲੀਆਂ ਵਾਲਾ ਕੋਈ 4 4.5 ਫੈਂਟ ਦਾ ਦੁੱਧ ਆ, 60 ਰੁਪਏ ਕੰਪਨੀਆਂ ਵੇਚਦੀਆਂ। ਪਰ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਐਨਾਲਿਸਿਸ ਵਿਛਾਇਆ ਜਾਂਦਾ ਗਾ ਸਮਾਜ ਦੇ ਵਿੱਚ ਵੀ ਜਿਹੜੇ ਸਾਡੇ ਕਿਸਾਨ ਭਰਾ ਹੈ, ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੈ, ਉਹਨਾਂ ਨੂੰ ਇਹ ਲੱਗਦਾ ਗਾ ਵੀ ਖਣੀ ਸਾਨੂੰ ਦੋਧੀ ਜਾਂ ਜਿਹੜੇ ਇਹ ਡੈਰੀਆਂ ਵਾਲੇ ਪਿੰਡਾਂ 'ਚੋਂ ਦੁੱਧ ਲੈ ਕੇ ਜਾਂਦੇ ਆ, ਖੁੱਲ੍ਹੇ ਦਾ ਕਾਰੋਬਾਰ ਕਰਦੇ ਆ ਦੁੱਧ ਦਾ, ਵੀ ਇਹ ਲੁੱਟੀ ਜਾਂਦੇ ਆ। ਪਰ ਅਸਲ ਸੱਚਾਈ ਕੁਛ ਹੋਰ ਹੈ, ਕਿਉਂਕਿ ਅਸੀਂ ਤਾਂ ਇੱਕ ਕਮਿਸ਼ਨ ਏਜੰਟ ਆ, ਆਪਦਾ ਕੋਈ 2-4 ਰੁਪਈਆਂ ਦੇ ਮਾਰਜਨ 'ਤੇ ਆਪਦਾ ਕੰਮ ਕਰਕੇ ਆਪਦੀ ਦਿਹਾੜੀ ਬਣਾਉਣ ਵਾਲੇ ਜਿਹੜੇ ਲੋਕ ਆ। ਪਰ ਅਸਲ ਦੇ ਵਿੱਚ ਸਰਕਾਰਾਂ ਦੀ ਘਾਟ ਹੈ, ਜੋ ਆਪਣੇ ਦੁੱਧ ਆਪਾਂ ਪੈਦਾ ਕਰਨ ਵਾਲੇ ਕਿਸਾਨ ਹੈ ਉਹਨਾਂ ਦੇ ਵੀ ਪੱਲੇ ਕੁਛ ਨਹੀਂ ਪੈਂਦਾ। ਖਲ ਖੁਰਾਕਾਂ ਦੇ ਜਿਹੜੇ ਰੇਟ ਆ ਹਰ ਰੋਜ਼ ਆ ਜਿਹੜੇ ਉਹ ਵੱਧਦੇ ਆ, ਪਰ ਜਿਹੜਾ ਕੰਪਨੀਆਂ ਹੈਗੀਆਂ ਪਿੰਡਾਂ 'ਚੋਂ ਦੁੱਧ ਉਹ 35 ਤੋਂ ਲੈ ਕੇ 38 ਰੁਪਏ ਦੁੱਧ ਆ ਜਿਹੜਾ ਖਰੀਦਦੀਆਂ। ਹਾਲਾਂਕਿ ਜਿਵੇਂ ਅਸੀਂ ਹੈਗੇ ਹਾਂ ਗੈਰ ਸੰਗਠਿਤ ਖੇਤਰ 'ਚ ਆਉਂਦੇ ਹਾਂ, ਉਹੀ ਦੁੱਧ ਸਾਨੂੰ ਜਿਹੜਾ ਹੈਗਾ ਗਾ ਉਹ 32-35 ਰੁਪਏ ਖਰੀਦਣਾ ਪੈਂਦਾ। ਜਿਹੜਾ ਪ੍ਰਾਈਵੇਟ ਅਦਾਰੇ ਆ ਦੁੱਧ ਖਰੀਦਦੇ ਆ, ਭਾਵੇਂ ਪ੍ਰਾਈਵੇਟ ਪਾਊਡਰ ਪਲਾਂਟ ਹੈ ਜਾਂ ਕੋਈ ਊਂ ਪ੍ਰਾਈਵੇਟ ਪਲਾਂਟ ਹੈਗੇ ਆ, ਉਹੀ ਸਾਥੋਂ ਦੁੱਧ ਖਰੀਦਦੇ ਆ। ਜਿਹੜੇ ਇਹ ਸਰਕਾਰੀ ਅਦਾਰੇ ਆ ਉਹ ਜਿਹੜਾ ਹੈਗਾ ਗਾ ਗੈਰ ਸੰਗਠਿਤ ਖੇਤਰ ਵਾਲੇ ਜੋ ਅਸੀਂ ਕੰਮ ਕਰਦੇ ਹਾਂ ਦੋਧੀ ਲੋਕ, ਉਹਨਾਂ ਤੋਂ ਜਿਹੜਾ ਦੁੱਧ ਹੈ ਉਹ ਨਹੀਂ ਖਰੀਦਦੇ। ਸਾਨੂੰ ਕਿਤੇ ਨਾ ਕਿਤੇ ਇਹਦੇ 'ਚ ਇਹ ਮਾਰ ਝੱਲਣੀ ਪੈਂਦੀ ਹੈ ਵੀ ਪਿੰਡਾਂ 'ਚ ਕੰਪਨੀਆਂ ਜਿਹੜੀਆਂ ਪਿੰਡਾਂ 'ਚ ਡੇਅਰੀਆਂ ਉਹਨਾਂ ਦੇ ਬਰਾਬਰ ਰੇਟ ਦੇ ਕੇ ਦੁੱਧ ਖਰੀਦਣਾ ਪੈਂਦਾ। ਔਰ ਇਹਨਾਂ ਨੇ ਤਾਂ ਉਹ ਦੁੱਧ ਜਿਹੜਾ 35 ਤੋਂ 38 ਖਰੀਦ ਕੇ ਉਹ 60 ਰੁਪਏ ਦੁੱਧ ਇਹਨਾਂ ਦਾ ਉਹ 4.5 ਫੈਂਟ ਦਾ ਵਿਕਦਾ। ਤਾਂ ਇੱਥੇ ਜਿਹੜਾ ਹੈਗਾ ਗਾ ਸਾਨੂੰ ਘੱਟ ਰੇਟ 'ਤੇ ਦੁੱਧ ਪਾਉਣਾ ਪੈਂਦਾ ਹੈਗਾ, ਕਿਉਂਕਿ ਸਾਡੇ ਕੋਲੇ ਓਡੇ ਪ੍ਰਬੰਧ ਨਹੀਂ ਹੈਗੇ। ਅੱਜ ਕੱਲ੍ਹ ਪੜ੍ਹਿਆ ਲਿਖਿਆ ਜ਼ਮਾਨਾ ਗਾ, ਅਗਲਾ ਉਹਦੇ ਨਾਲ ਉਹਦੇ 'ਚ ਦੇਖਦਾ ਗਾ ਵੀ ਇਹਦੇ 'ਤੇ ਇੱਕ ਇਹਨਾਂ ਕੋਲੇ ਸੋਰਸ ਹੈਗੇ ਆ, ਇਹਨਾਂ ਦਾ ਪੈਸਚਰਾਈਜ਼ਰ ਕਰਿਆ ਹੋਇਆ ਹੁੰਦਾ ਦੁੱਧ। ਜਿਵੇਂ ਸਾਡੀ ਸੈਂਪਲਿੰਗ ਆ, ਉਹ ਕੱਚੇ ਦੁੱਧ ਦੀ ਸੈਂਪਲਿੰਗ ਹੁੰਦੀ ਹੈ ਜੀ। ਉਹ ਜਿਹੜਾ ਪਲਾਂਟਾਂ 'ਚੋਂ ਦੁੱਧ ਪੈਕ ਹੋ ਕੇ ਆਉਂਦਾ ਗਾ, ਗਰਮ ਹੋ ਕੇ ਦੁੱਧ ਠੰਡਾ ਹੋ ਕੇ ਪੈਸਚਰਾਈਜ਼ਰ ਹੋ ਕੇ ਫਿਰ ਪੈਕ ਹੁੰਦਾ ਗਾ। ਤਾਂ ਇਸ ਕਰਕੇ ਵੀ ਜਿਹੜਾ ਹੈਗਾ ਗਾ ਅਸੀਂ ਸਰਕਾਰ ਦੇ ਨਾਲ ਭਿੜਨ ਲਈ ਅੱਜ ਜਿਹੜਾ ਹੈਗਾ ਪੰਜਾਬ ਦੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਲਗਭਗ ਜਿਹੜਾ ਹੈਗਾ ਗਾ 13 ਜ਼ਿਲ੍ਹੇ ਆ ਜਿਹੜੇ ਆਪਣੇ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ। ਔਰ ਅਸੀਂ ਇਹ ਮੀਟਿੰਗ ਇਸ ਕਰਕੇ ਬੁਲਾਈ ਆ, ਜਿਵੇਂ ਕਿ ਹੁਣ ਤਾਂ ਚਲੋ ਆਹ ਆਉਣ ਵਾਲੇ ਹੋਰ 20 ਦਿਨਾਂ ਨੂੰ ਜਿਹੜੇ ਦੁੱਧ ਦੇ ਰੇਟ ਵੀ ਅਪ ਹੋ ਜਾਣਗੇ, ਕਿਉਂਕਿ ਲੋੜ ਮੁਤਾਬਕ ਦੁੱਧ ਰਹਿ ਜੂਗਾ ਜੀ। ਜਦੋਂ ਅੱਗੇ ਦੁੱਧ ਦਾ ਫਲੱਡ ਸੀਜ਼ਨ ਆਉਂਦਾ ਹੈਗਾ, ਉਦੋਂ ਇਹ ਸਮੱਸਿਆ ਆਉਂਦੀ ਹੈ। ਤਾਂ ਅਸੀਂ ਮੀਟਿੰਗ ਇਸ ਕਰਕੇ ਇਹ ਰੱਖੀ ਹੈ ਵੀ ਆਪਾਂ ਵੱਖ-ਵੱਖ ਜ਼ਿਲ੍ਹਿਆਂ ਦੇ ਮੰਡੀਆਂ ਦੇ ਵਿੱਚ ਜਿਹੜੀ ਜਥੇਬੰਦੀ ਹੈ ਉਹ ਸਰਗਰਮ ਕਰਗੇ, ਹਰੇਕ ਮੰਡੀ ਦੇ ਜ਼ਿਲ੍ਹੇ ਦੇ ਵਿੱਚ ਆਪਾਂ ਬੁਲਾਰੇ ਪੈਦਾ ਕਰਗੇ, ਕਿਉਂਕਿ ਆਪਾਂ ਦੇਖਦੇ ਹੀ ਹਾਂ ਵੀ ਜਦੋਂ ਪ੍ਰੋਟੈਸਟ ਕਰਦੇ ਆ ਕਿਸ ਤਰ੍ਹਾਂ ਮੰਨ ਲਾ ਵੀ ਇਹ ਜ਼ਾਲਮ ਸਰਕਾਰ ਆ ਜਿਹੜੀ ਕੁੱਟ ਕੁਟਾਪਾ ਕਰਦੀ ਹੈ ਜਾਂ ਪਰਚੇ ਦਿੰਦੀ ਹੈ, ਤਾਂ ਵੀ ਕਿਤੇ ਨਾ ਕਿਤੇ ਜਥੇਬੰਦੀ ਨੂੰ ਉਭਾਰਨ ਲਈ ਜਿਹੜੀ ਮੀਟਿੰਗ ਹੈ ਇਹ ਰੱਖੀ ਗਈ ਹੈ ਔਰ ਜਥੇਬੰਦੀ ਜਿਹੜਾ ਹੈਗਾ ਗਾ ਰਜਿਸਟਰਡ ਕਰਵਾਈ ਹੈ। ਤਾਂ ਅਸੀਂ ਇਹੀ ਜਿਹੜਾ ਹੈਗਾ ਗਾ ਮੀਟਿੰਗ ਰੱਖਣ ਦਾ ਸਾਡਾ ਕਾਰਨ ਆ।